ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਇੱਕ ਹਾਦਸਾ ਹੋਇਆ ਜੀ, ਜਿਹਦੇ ਬਾਰੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਲੱਗਿਆ ਅੱਜ। ਇਹ ਹੋਇਆ ਕਿ ਮੋਟਰਸਾਈਕਲ ਤੇ ਦੋ ਬੱਚੇ ਸੀਗੇ, ਯੰਗ ਮੁੰਡੇ, ਉਹ ਸਟੰਟ ਕਰ ਰਹੇ ਸੀ। ਉਹਨਾਂ ਦੇ ਪਿੱਛੇ ਹੀ ਇੱਕ ਉਹਨਾਂ ਦਾ ਦੋਸਤ ਆ ਰਿਹਾ, ਉਹ ਟਰੈਕਟਰ ਤੇ ਸਟੰਟ ਕਰ ਰਿਹਾ। ਅੱਗੇ ਜਿਹੜਾ ਮੋਟਰਸਾਈਕਲ ਜਾ ਰਿਹਾ, ਉਹਦੇ ਡਰਾਈਵਰ ਨੇ ਅਚਾਨਕ ਹੀ ਬ੍ਰੇਕ ਲਾ ਤੇ ਤੇ ਜਿਹੜਾ ਪਿੱਛੇ ਟਰੈਕਟਰ ਆ ਰਿਹਾ ਸੀ, ਉਹ ਹਵਾ 'ਚ ਸੀ। ਉਹ ਹਵਾ 'ਚ ਆ ਕੇ ਉਹਨਾਂ ਦੇ ਉੱਪਰ ਆ ਡਿੱਗਦਾ ਗਾ। ਮਤਲਬ ਅੱਗੋਂ ਚੱਕਿਆ ਹੁੰਦਾ ਨਾ, ਮੈਂ ਉਹਨੂੰ ਕਹਿ ਰਿਹਾ, ਹਵਾ 'ਚ ਸੀਗਾ ਟਰੈਕਟਰ, ਅੱਗੋਂ ਚੱਕਿਆ ਹੋਇਆ, ਜਦੋਂ ਮੋਟਰਸਾਈਕਲ ਨੇ ਬ੍ਰੇਕ ਲਾਏ ਤੇ ਟਰੈਕਟਰ ਉਹਦੇ ਉੱਪਰ ਆ ਡਿੱਗਦਾ। ਤਾਂ ਜਿਹੜਾ ਮੋਟਰਸਾਈਕਲ ਦੇ ਪਿੱਛੇ ਮੁੰਡਾ ਬੈਠਾ ਸੀ, ਉਹਨੂੰ ਕਾਫੀ ਸੀਰੀਅਸ ਸੱਟਾਂ ਲੱਗਦੀਆਂ ਨੇ ਤੇ ਹਸਪੀਟਲ ਜਾਂਦੇ ਸਮੇਂ ਰਸਤੇ 'ਚ ਉਹਦੀ ਡੈਥ ਹੋ ਜਾਂਦੀ ਹੈ। ਪੁਲਿਸ ਪਰਚਾ ਦਰਜ ਕਰਦੀ ਹੈ ਜੀ। ਪਰਚਾ ਦਰਜ ਹੁੰਦਾ ਕਲਪੇਬਲ ਹੋਮਿਸਾਈਡ ਦਾ। ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਰੋਡ ਐਕਸੀਡੈਂਟ ਹੁੰਦੇ ਨੇ, ਅਚਾਨਕ ਕੋਈ ਐਕਸੀਡੈਂਟ ਹੋ ਗਿਆ, ਕਿਸੇ ਦੀ ਜਦੋਂ ਮੌਤ ਹੋ ਜਾਂਦੀ ਹੈ, ਤੇ ਤਿੰਨ ਸੌ ਚਾਰ ਏ ਦਾ ਪਰਚਾ ਦਰਜ ਹੁੰਦਾ ਸੀ ਪਹਿਲਾਂ, ਜਿਹਨੂੰ ਹੁਣ ਇੱਕ ਸੌ ਛੇ ਕਹਿੰਦੇ ਆਪਾਂ, ਡੈਥ ਬਾਈ ਨੈਗਲੀਜੈਂਟ ਐਕਟ, ਤਾਂ ਉਹ ਪਰਚਾ ਦਰਜ ਹੁੰਦਾ ਸੀ। ਪਰ ਇਸ ਕੇਸ ਦੇ ਵਿੱਚ ਪੁਲਿਸ ਨੇ ਕਲਪੇਬਲ ਹੋਮਿਸਾਈਡ ਦਾ ਪਰਚਾ ਦਰਜ ਕੀਤਾ। ਬੰਦੇ ਨੇ ਜ਼ਮਾਨਤ ਲਾਈ, ਐਂਟੀਸਪੇਟਰੀ ਬੇਲ ਲਾਈ, ਸੈਸ਼ਨ ਕੋਰਟ 'ਚ ਡਿਸਮਿਸ ਹੋ ਗਈ। ਬੰਦਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ 'ਚ ਜਾ ਕੇ ਬੰਦਾ ਕਹਿ ਰਿਹਾ ਕਿ ਜੀ ਇਹ ਤਾਂ ਰੋਡ ਐਕਸੀਡੈਂਟ ਹੈ, ਅਚਾਨਕ ਮੌਤ ਹੋਈ ਹੈ, ਅਚਾਨਕ ਐਕਸੀਡੈਂਟ ਹੋ ਗਿਆ ਤੇ ਮੇਰੀ ਇਹ 'ਚ ਕੋਈ ਗਲਤੀ ਨਹੀਂ। ਕੋਰਟ ਦੇ ਵਿੱਚ ਜਿਹੜੇ ਵਿਰੋਧੀ ਵਕੀਲ ਸੀ, ਉਹਨਾਂ ਨੇ ਵੀਡੀਓ ਵੀ ਪੇਸ਼ ਕੀਤੀਆਂ, ਕਿਉਂ ਜਦੋਂ ਆਪਾਂ ਦੇਖਦੇ ਹਾਂ ਇਦਾਂ ਦੇ ਸਟੰਟ ਹੁੰਦੇ ਨੇ, ਤਾਂ ਉਹਨਾਂ ਦਾ ਕੋਈ ਹੋਰ ਵੀ ਮਿੱਤਰ ਕੋਈ ਸਾਈਡ ਤੇ ਖੜ੍ਹ ਕੇ ਵੀਡੀਓ ਬਣਾ ਰਿਹਾ ਹੁੰਦਾ, ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਨੀ ਹੁੰਦੀ ਹੈ, ਆਪਦੀ ਫੁਕਰਬਾਜੀ ਕੀਤੀ ਹੋਈ। ਤਾਂ ਜਿਹੜੀ ਉਹ ਵੀਡੀਓ ਸੀ, ਉਹ ਐਜ਼ ਐਨ ਐਵੀਡੈਂਸ ਕੋਰਟ ਦੇ ਵਿੱਚ ਰੱਖੀ ਗਈ। ਕੋਰਟ ਨੇ ਦੇਖਿਆ ਕਿ ਟਰੈਕਟਰ ਮੋਡੀਫਾਈਡ ਸੀ, ਵੱਡੇ ਟਰਬੋ ਲੱਗੇ ਹੋਏ ਨੇ, ਅੱਗੋਂ ਟਰੈਕਟਰ ਚੱਕ ਚੱਕ ਕੇ ਥੱਲੇ ਮਾਰਿਆ ਜਾ ਰਿਹਾ, ਜਿਹਦੀ ਵਜ੍ਹਾ ਕਰਕੇ ਐਕਸੀਡੈਂਟ ਹੋਇਆ। ਤਾਂ ਕੋਰਟ ਨੇ ਉੱਥੇ ਬੜਾ ਸੋਹਣਾ, ਮਾਨਯੋਗ ਹਾਈ ਕੋਰਟ ਨੇ, ਪੰਜਾਬ and Haryana high court ਨੇ ਇੱਕ ਬੜਾ ਸੋਹਣਾ ਫੈਸਲਾ ਦਿੱਤਾ ਜੀ। ਉਹ 'ਚ ਜੱਜ ਸਾਹਿਬ ਕਹਿ ਰਹੇ ਨੇ ਕਿ ਜਦੋਂ ਤੁਸੀਂ ਵੱਡੇ ਟਰਬੋ ਲਾ ਲੈਂਦੇ ਹੋ, ਟਰੈਕਟਰ ਮੋਡੀਫਾਈ ਕਰਦੇ ਹੋ ਤੇ ਟਰੈਕਟਰਾਂ ਨਾਲ ਰੋਡ ਤੇ ਸਟੰਟ ਕਰਦੇ ਹੋ, ਆਮ ਸੜਕਾਂ ਤੇ, ਪਬਲਿਕ ਜਿਹੜੀਆਂ ਆਮ ਜਨਤਕ ਥਾਵਾਂ ਹੁੰਦੀਆਂ ਨੇ, ਪਬਲਿਕ ਪਲੇਸਿਸ ਹੁੰਦੀਆਂ ਨੇ, ਰੂਲ ਰੈਗੂਲੇਸ਼ਨਾਂ ਨੂੰ ਛਿੱਕੇ ਟੰਗ ਕੇ ਜਦੋਂ ਤੁਸੀਂ ਸਟੰਟ ਕਰਦੇ ਹੋ, ਉਸ ਕੇਸ ਦੇ ਵਿੱਚ ਇਹ ਜੋ ਵੀ ਤੁਸੀਂ ਕਰ ਰਹੇ ਹੁੰਦੇ ਹੋ, ਉਹ ਇੰਟੈਂਸ਼ਨਲ, ਜਾਣ ਬੁੱਝ ਕੇ ਕੀਤੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ। ਕੋਰਟ ਨੇ ਕਿਹਾ ਕਿ ਜੀ ਇਹ ਜਿਹੜਾ ਤੁਹਾਡਾ ਕੀਤਾ ਹੋਇਆ ਕ੍ਰਾਈਮ ਹੈ, ਇਹ ਕਲਪੇਬਲ ਹੋਮਿਸਾਈਡ ਹੈ। ਹੁਣ ਕਲਪੇਬਲ ਹੋਮਿਸਾਈਡ ਕੀ ਹੁੰਦਾ, ਇੱਕ ਸਰਲ ਸਰਲ ਜੀ ਸੌਖੀ ਜੀ ਭਾਸ਼ਾ 'ਚ ਦੱਸ ਦਿੰਦਾ, ਬਹੁਤੀ ਟੈਕਨੀਕੈਲਿਟੀਜ਼ 'ਚ ਨਹੀਂ ਆਪਾਂ ਜਾਣਾ। ਸੌਖੀ ਭਾਸ਼ਾ 'ਚ ਇਹੀ ਹੈ ਵੀ ਇਹ ਕਤਲ ਦਾ, ਮਰਡਰ ਦਾ ਸਕਾ ਭਰਾ ਹੀ ਹੈ। ਮਰਡਰ ਤੇ ਕਲਪੇਬਲ ਹੋਮਿਸਾਈਡ ਬਹੁਤ ਛੋਟਾ ਜਿਹਾ ਡਿਫਰੈਂਸ ਹੁੰਦਾ, ਬਸ ਸੇਮ ਜੀ ਚੀਜ਼ਾਂ ਹੁੰਦੀਆਂ ਨੇ। ਤਾਂ ਕੋਰਟ ਨੇ, ਹਾਈ ਕੋਰਟ ਨੇ ਵੀ ਉਹਦੀ ਬੰਦੇ ਦੀ ਜ਼ਮਾਨਤ ਉੱਥੋਂ ਡਿਸਮਿਸ ਕਰਤੀ ਹੈ ਜੀ। ਹੁਣ ਉਹਦੀ ਟਿਕਟ ਕੱਟੀ ਗਈ ਸੁਪਰੀਮ ਕੋਰਟ ਦੀ, ਸੁਪਰੀਮ ਕੋਰਟ ਜਾਊਗਾ ਬੰਦਾ ਜਾਂ ਫਿਰ ਸਰੈਂਡਰ ਕਰਕੇ ਜੇਲ੍ਹ ਜਾਊਗਾ। ਤੇ ਕਹਿਣ ਦਾ ਮਤਲਬ ਇਹੀ ਹੈ ਕਿ ਜਿਹੜਾ ਕਲਪੇਬਲ ਹੋਮਿਸਾਈਡ ਹੈ ਜੀ, ਉਹਦੇ ਵਿੱਚ ਸਜ਼ਾ ਜਿਹੜੀ ਉਹ ਘੱਟ ਤੋਂ ਘੱਟ ਪੰਜ ਸਾਲ ਦੀ ਹੈ। ਬੜਾ ਕਲੀਅਰ ਲਿਖਿਆ ਹੋਇਆ ਕਾਨੂੰਨ ਦੇ ਵਿੱਚ ਕਿ which shall not be less than ਪੰਜ ਸਾਲ, ਵਿਚ ਮੇ ਐਕਸਟੈਂਡ ਟੂ ਦਸ ਸਾਲ ਔਰ ਮੇਬੀ ਉਮਰ ਕੈਦ ਜਾਂ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ। ਮਤਲਬ ਘੱਟ ਤੋਂ ਘੱਟ ਪੰਜ ਸਾਲ ਲਈ ਬੰਦਾ ਅੰਦਰ ਜਾਊਗਾ ਜੇ ਉਹਨੂੰ ਸਜ਼ਾ ਹੋ ਜਾਂਦੀ ਹੈ। ਔਰ ਜਦੋਂ ਵੀਡੀਓ ਬਣੀ ਹੋਈ ਹੈ ਜੀ, ਉੱਥੇ ਬੜਾ ਕਲੀਅਰ ਕੱਟ ਹੈ ਕਿ ਨੜਿੰਨਵੇਂ ਪਰਸੈਂਟ ਉਹਨੂੰ ਸਜ਼ਾ ਹੋਊਗੀ। ਹੁਣ ਇਹਦੇ ਵਿੱਚ ਹੋਇਆ ਕਿ ਜਿਹੜੇ ਸੰਦਾਂ ਤੋਂ, ਜਿਹੜੀਆਂ ਚੀਜ਼ਾਂ ਤੋਂ ਆਪਾਂ ਨੇ ਖੇਤਾਂ 'ਚ ਕੰਮ ਲੈਣਾ ਸੀ, ਉਹ ਤੁਸੀਂ ਸੜਕਾਂ ਤੇ ਭਜਾਉਣ ਲੱਗ ਗਏ, ਫੁਕਰਬਾਜ਼ੀਆਂ, ਹੁੱਲੜਬਾਜ਼ੀਆਂ ਕਰਨ ਲੱਗ ਗਏ। ਹੁੱਲੜਬਾਜ਼ੀਆਂ ਦੇ ਕਾਰਨ ਹੁਣ ਤੁਹਾਡੀ ਜਵਾਨੀ ਦਾ ਬੇਸ਼ਕੀਮਤੀ ਪੰਜ ਸਾਲ ਜੇਲ੍ਹ 'ਚ ਕੱਟੇ ਜਾਣੇ ਆ।
ਘੱਟੋ ਘੱਟ ਪੰਜ ਸਾਲ, ਹੋ ਸਕਦਾ ਦਸ ਸਾਲ, ਵੀਹ ਸਾਲ ਹੋ ਜਾਵੇ, ਉਹ ਉਹ ਹੈ ਨਾ, you never ਨੋ ਕਿ ਜੱਜ ਨੇ, ਜੱਜ ਸਾਹਿਬ ਨੇ ਉਸ ਟਾਈਮ ਮੌਕੇ 'ਤੇ ਕਿੰਨੀ ਸਜ਼ਾ ਦੇਣੀ ਹੈ, ਬਟ ਘੱਟ ਤੋਂ ਘੱਟ ਪੰਜ ਸਾਲ ਤਾਂ ਗਏ ਤੁਹਾਡੇ। ਅਤੇ ਪਹਿਲਿਆਂ ਜ਼ਮਾਨਿਆਂ ਦੇ ਵਿੱਚ ਜਿਹੜੇ ਹੁਣ ਅੱਸੀਆਂ ਦੇ ਜੰਮੇ ਨੇ ਜਾਂ ਨੱਬਿਆਂ ਦੇ ਜੰਮੇ ਨੇ, ਉਹਨਾਂ ਨੇ ਇਹ ਦੇਖਿਆ ਹੋਣਾ ਕਿ ਪਹਿਲਾਂ ਕੁਸ਼ਤੀਆਂ, ਕਬੱਡੀਆਂ ਹੁੰਦੀਆਂ, ਰੱਸਾ ਕੱਸੀ ਹੁੰਦੀ, ਜਿਹਨੂੰ ਟਗ ਆਫ ਵਾਰ ਕਹਿੰਦੇ ਹਾਂ ਆਪਾਂ, ਉਹ ਸਾਰੀਆਂ ਚੀਜ਼ਾਂ ਹੁੰਦੀਆਂ ਸੀ। ਟਗ ਆਫ ਵਾਰ ਨੂੰ ਭੁੱਲ ਕੇ ਆਪਾਂ ਟਰੈਕਟਰਾਂ ਦੇ ਟੋਚਨ ਪਾ ਲਏ। ਟਰੈਕਟਰਾਂ ਦੇ ਟੋਚਨਾਂ ਨੂੰ ਛੱਡ ਕੇ ਫਿਰ ਆਪਾਂ ਮੋਟਰਸਾਈਕਲ ਬੁਲਟਾਂ ਦੇ ਟੋਚਨਾਂ 'ਤੇ ਆ ਗਏ, ਸਪਲੈਂਡਰਾਂ ਦੇ ਟੋਚਨਾਂ 'ਤੇ ਆ ਗਏ, ਉਹ ਤੋਂ ਵੀ ਥੱਲੇ ਹੁਣ ਜਿਹਨੂੰ ਆਪਾਂ ਪਲੈਟੀਨਾ ਕਹਿੰਦੇ ਹਾਂ, ਪਲੈਟੀਨਾ ਮੋਟਰਸਾਈਕਲ, ਉਹਨਾਂ ਦੇ ਟੋਚਨਾਂ 'ਤੇ ਵੀ ਆ ਗਏ। ਥੋੜ੍ਹੇ ਦਿਨ ਪਹਿਲਾਂ ਮੈਂ ਵੀਡੀਓ ਦੇਖੀ, ਉਹ ਪਲੈਟੀਨਾ ਦੇ ਟੋਚਨ ਪਾ ਰਹੇ ਨੇ ਮੋਟਰ ਮੁੰਡੇ, ਹਲਕੇ ਹਲਕੇ ਜਿਹੇ ਪੰਜਾਹ ਪੰਜਾਹ ਕਿੱਲੋ ਦੇ ਮੁੰਡੇ ਨੇ ਮੋਟਰਸਾਈਕਲਾਂ ਦਾ ਜ਼ੋਰ ਲਵਾਈ ਜਾਂਦੇ ਨੇ। ਇਹਦੇ ਨਾਲੋਂ ਵਧੀਆ ਇਹ ਆ ਵੀ ਆਪਣਾ ਸਮਾਂ ਬਰਬਾਦ ਨਾ ਕਰੋ ਫਾਲਤੂ ਦੀਆਂ ਚੀਜ਼ਾਂ 'ਚ, ਜਾਣ ਬੁੱਝ ਕੇ ਆਪਦੇ ਆਪ ਨੂੰ ਜੇਲ੍ਹ ਨਾ ਭੇਜੋ। ਸਰੀਰ ਤਕੜੇ ਕਰੋ, ਆਪਦੀਆਂ ਕੁਸ਼ਤੀਆਂ ਕਰੋ, ਆਪ ਜ਼ੋਰ ਜ਼ੋਰ ਅਜ਼ਮਾਈ ਕਰੋ, ਬਜਾਏ ਕਿ ਤੁਸੀਂ ਆਪਣੇ ਜਿਹੜੀ ਮਸ਼ੀਨਰੀ ਆ ਉਹਨੂੰ ਸਹੀ ਜਗ੍ਹਾ 'ਤੇ ਵਰਤਣ ਦੀ ਬਜਾਏ ਉਹਨਾਂ ਦਾ ਜ਼ੋਰ ਲਵਾ ਲਵਾ ਕੇ ਫਾਲਤੂ ਦੇ ਨਾਲ ਤਾਂ ਪੈਸੇ ਬਰਬਾਦ। ਚਲੋ ਪੈਸਾ ਵੀ ਬੰਦਾ ਕਮਾ ਲੈਂਦਾ, ਕੋਈ ਵੱਡੀ ਗੱਲ ਨਹੀਂ, ਪਰ ਜਿਹੜੇ ਤੁਹਾਡੇ ਬੇਸ਼ਕੀਮਤੀ ਜਿਹੜੇ ਸਾਲ ਨੇ ਜਦੋਂ ਜੇਲ੍ਹ 'ਚ ਕੱਟੇ ਜਾਣੇ ਨੇ, ਉਹ ਹਾਲ ਦੀ ਘੜੀ ਸ਼ਾਇਦ ਉਹਨਾਂ ਨੂੰ ਥੋੜ੍ਹੀ ਜਿਹੀ ਲੱਗਦੀ ਹੋ ਲੈ ਮੇਰੇ 'ਤੇ ਪਰਚਾ ਪੈ ਗਿਆ, ਹਵਾ ਹਵਾ ਵਾਲੀ ਗੱਲ ਲੱਗਦੀ ਹੋਣੀ ਆ ਕਿ ਬਹੁਤ ਵੱਡਾ ਕੰਮ ਹੋ ਗਿਆ, ਪਰ ਅੱਜ ਤੋਂ ਪੰਦਰਾਂ ਵੀਹ ਸਾਲ ਬਾਅਦ ਉਹਨਾਂ ਨੇ ਬਹੁਤ ਵੱਡਾ ਉਹਨਾਂ ਨੂੰ ਪਛਤਾਵਾ ਲੱਗੂਗਾ ਕਿ ਜਿਹੜੇ ਮੇਰੇ ਲਾਈਫ ਦੇ ਬਹੁਤ ਹੀ ਇੰਪੋਰਟੈਂਟ ਪੰਜ ਸੱਤ ਸਾਲ, ਦਸ ਸਾਲ ਸੀਗੇ, ਜਿੱਥੇ ਮੈਂ ਆਪਣੀ ਸਾਰੀ ਜ਼ਿੰਦਗੀ ਬਦਲ ਸਕਦਾ ਸੀ, ਉਹ ਹੁਣ ਮੇਰੇ ਉਹ ਉਹ ਪੰਜ ਸੱਤ ਸਾਲ, ਦਸ ਸਾਲ ਮੈਂ ਜੇਲ੍ਹ 'ਚ ਕੱਟ ਕੇ ਆਇਆ। ਤੋ ਥੋੜ੍ਹੇ ਜਿਹੇ ਸਿਆਣੇ ਬਣੋ, ਇੱਦਾਂ ਦੀਆਂ ਹਰਕਤਾਂ ਨਾ ਕਰੋ। ਇਹ ਮੈਂ ਇੱਕ ਦੋ ਕੁ YouTube 'ਤੇ Facebook 'ਤੇ ਚੈਨਲ ਹੈਗੇ ਨੇ ਜਿਹੜੇ ਇੱਦਾਂ ਦੀ ਫੁਕਰਬਾਜੀ ਨੂੰ ਬਹੁਤ ਪ੍ਰਮੋਟ ਕਰਦੇ ਨੇ। ਵੱਡੇ ਟਰਬੋ ਲਾ ਲਓ ਜੀ, ਵੱਡੇ ਟਾਇਰ ਪਾ ਲਓ ਜੀ, ਇੱਦਾਂ ਅੱਗੋਂ ਚੱਕ ਲਓ ਜੀ, ਪਿੱਛੋਂ ਚੱਕ ਲਓ ਜੀ, ਪਤਾ ਨਹੀਂ ਕੀ ਕੀ ਕਰੀ ਜਾਂਦੇ ਨੇ ਲੋਕ।